ਬੰਦ ਹੋਣਾ ਚਾਹੀਦਾ ਹੈ, ਕਿਉਂਕਿ ਜਦੋਂ ਤੱਕ ਕੋਈ ਨਾਮੀ ਬੰਦਾ ਇਸ ਘੇਰੇ ਵਿੱਚ ਪੈਂਦਾ, ਉਹਦੀ ਚਰਚਾ ਹੁੰਦੀ ਹੈ। ਗਾਇਕ ਜਿਹਦੇ ਅੱਗੇ ਅਵਾਰਾ ਪਸ਼ੂ ਆਇਆ, ਉਹ ਜੀਵਨ ਮੌਤ ਦੀ ਲੜਾਈ ਲੜ ਰਿਹਾ, ਹੁਣ ਉਹਦਾ ਚਰਚਾ ਸਾਰੇ ਪਾਸੇ। ਪਰ ਜਦੋਂ ਸਰਕਾਰ ਇਹ ਕਾਊ ਸੈਸ ਲੈਂਦੀ ਹੈ, ਹਰ ਇੱਕ ਬੰਦੇ ਤੋਂ ਵਸੂਲਦੀ ਹੈ, ਤੇ ਉਹਦਾ ਭਾਵ ਹੀ ਇਹ ਹੈ ਵੀ ਜਿਹੜੇ ਅਵਾਰਾ ਪਸ਼ੂ ਆ, ਉਹਨਾਂ ਦੀ ਸਰਕਾਰੀ ਤੌਰ ਤੇ ਸੰਭਾਲ ਕਰਨੀ ਹੈ। ਉਹ ਗਲੀਆਂ 'ਚ ਹੋਣ, ਉਹ ਸੜਕਾਂ ਤੇ ਹੋਣ, ਉਹ ਕਿਸੇ ਵੀ ਥਾਂ ਤੇ ਤੁਰੇ ਫਿਰਦੇ ਹੋਣ, ਉਹਨਾਂ ਦਾ ਇੱਕ ਟੈਕਸ ਨਿਰਧਾਰਤ ਕੀਤਾ ਵੀ ਇੰਨਾ ਅਸੀਂ ਤੁਹਾਡੇ ਕੋਲੋਂ ਲੈਣਾ। ਕਿਉਂ? ਕਿਉਂਕਿ ਅਸੀਂ ਇਹਨਾਂ ਅਵਾਰਾ ਪਸ਼ੂਆਂ ਤੋਂ ਤੁਹਾਡੀ ਰਾਖੀ।